Punjab ਦੇਸ਼ ਦਾ ਇਹੋ ਜਿਹਾ ਸੂਬਾ ਹੈ ਜੋ ਪੰਜ ਦਰਿਆਵਾਂ, ਕਿਸਾਨਾਂ ਦੀ ਧਰਤੀ ਅਤੇ ਅੰਨਦਾਤਾ ਵਜੋਂ ਜਾਣਿਆ ਜਾਂਦਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਪੰਜਾਬ ਸਿਹਤ ਸੇਵਾਵਾਂ ਵਿੱਚ ਆਪਣੀ ਵੱਖਰੀ ਪਹਿਚਾਣ ਬਣਾ ਰਿਹਾ ਹੈ। ਇਹ ਬਦਲਾਵ ਪੰਜਾਬ 'ਚ ਮਾਨ ਸਰਕਾਰ ਨੇ ਕੀਤਾ ਹੈ।
ਸਰਕਾਰ ਦਾ ਮੁੱਖ ਕੰਮ ਸਮਾਜ ਵਿੱਚ ਰਹਿੰਦੇ ਸਾਰੇ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਇਸ ਉਦੇਸ਼ ਨੂੰ ਪੂਰਾ ਕਰਨ ਵਿੱਚ ਪੰਜਾਬ ਵਿੱਚ ਚੱਲ ਰਹੇ ਆਮ ਆਦਮੀ ਕਲੀਨਿਕਾਂ ਦੀ ਵੱਡੀ ਭੂਮਿਕਾ ਰਹੀ ਹੈ। ਪੰਜਾਬ ਲਈ ਇਹ ਮਾਣ ਵਾਲੀ ਗੱਲ ਹੈ ਕਿ ਸੂਬਾ ਸਿਹਤ ਕ੍ਰਾਂਤੀ ਵਿੱਚੋਂ ਲੰਘ ਰਿਹਾ ਹੈ। ਆਮ ਆਦਮੀ ਕਲੀਨਿਕ ਦੀ ਵਿਸ਼ੇਸ਼ਤਾ ਇਹ ਹੈ ਕਿ ਇੱਥੇ ਸਿਹਤ ਸੇਵਾਵਾਂ ਡਿਜੀਟਲ ਹਨ। ਡਾਕਟਰਾਂ ਅਤੇ ਲੈਬ ਸਟਾਫ ਨੂੰ ਦਿੱਤੀ ਗਈ ਟੈਬ ਵਿੱਚ ਮਰੀਜ਼ ਦਾ ਮੈਡੀਕਲ ਇਤਿਹਾਸ ਦਰਜ ਕੀਤਾ ਜਾਂਦਾ ਹੈ। ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਜੇਕਰ ਮਰੀਜ਼ ਆਪਣਾ ਇਲਾਜ ਸੂਬੇ ਦੇ ਕਿਸੇ ਵੀ ਆਮ ਆਦਮੀ ਕਲੀਨਿਕ ਵਿੱਚ ਕਰਵਾਉਂਦੇ ਹਨ, ਤਾਂ ਡਾਕਟਰ ਉਸ ਦੀ ਮੈਡੀਕਲ ਹਿਸਟਰੀ ਦੇਖ ਕੇ ਬਿਹਤਰ ਇਲਾਜ ਮੁਹੱਈਆ ਕਰਵਾ ਸਕਦਾ ਹੈ।
ਮੈਂ ਡਾਕਟਰ ਤਾਨਿਆ, ਆਮ ਆਦਮੀ ਕਲੀਨਿਕ ਛੱਜੂ ਮਾਜਰਾ ਦੀ ਮੈਡੀਕਲ ਆਫੀਸਰ ਹੈਗੀ ਹਾਂ। ਇੱਥੇ ਸਿਸਟਮ ਜਿਹੜਾ ਹੈ ਸਾਡਾ ਕੰਪਿਊਟਰਾਈਜ਼ਡ ਹੈ ਸਾਰਾ ਕੁਝ। ਕਈ ਵਾਰੀ ਮਰੀਜ਼ ਪਰਚੀ ਗੁਮਾ ਦਿੰਦੇ ਹੈ ਜਾਂ ਨਹੀਂ ਲੈ ਕੇ ਆਉਂਦੇ, ਤੇ ਸਾਡੇ ਕੋਲ ਉਹ ਰਿਕਾਰਡ ਹੁੰਦਾ ਹੈ। ਆਪਾਂ ਕਦੇ ਵੀ ਕੱਢ ਕੇ ਉਹ ਮਰੀਜ਼ ਦੀ ਦਵਾਈਆਂ ਪਿਛਲੀ ਵਾਰੀ ਕੀ ਦਿੱਤੀ ਗਈ ਸੀ, ਉਹ ਆਪਾਂ ਦੇਖ ਸਕਦੇ ਹਾਂ। ਇਹ ਕਿਤੇ ਵੀ ਖੋਲੀ ਜਾ ਸਕਦੀ ਹੈ ਸਾਈਟ ਤੋਂ। ਜਿਵੇਂ ਵੱਡੇ ਹਸਪਤਾਲ ਗਏ ਤੇ ਮਰੀਜ਼ ਨੂੰ ਉੱਥੇ ਵੀ ਪਤਾ ਚੱਲ ਜਾਊਗਾ ਡਾਕਟਰ ਨੂੰ ਕਿ ਅਸੀਂ ਕੀ ਦਵਾਈ ਮਰੀਜ਼ ਨੂੰ ਪਹਿਲਾਂ ਦਿੱਤੀ ਸੀ।
ਭਾਰਤ ਦੇ ਕਈ ਰਾਜਾਂ ਦੀਆਂ ਸਰਕਾਰਾਂ ਨੇ ਇਸ ਧਾਰਨਾ ਨੂੰ ਅਪਣਾਉਣ ਵਿੱਚ ਦਿਲਚਸਪੀ ਦਿਖਾਈ ਹੈ। ਸਿਹਤ ਵਿੱਚ ਇਹਨਾਂ ਕਲੀਨਿਕਾਂ ਦਾ ਮੁੱਖ ਯੋਗਦਾਨ ਰਿਹਾ ਹੈ ਅਤੇ ਜਨਤਕ ਅਤੇ ਰਾਜਨੀਤਿਕ ਚਰਚਾ ਵਿੱਚ ਰਿਹਾ ਹੈ।